ਦੋਸਤੋ, ਜਿੱਥੇ ਇੱਕ ਪਾਸੇ ਖੂਨ ਦੇ ਰਿਸ਼ਤੇ ਵੀ ਸਫੇਦ ਹੋ ਗਏ ਨੇ ਅਤੇ ਰਿਸ਼ਤੇਦਾਰੀਆਂ ਵੀ ਸਿਰਫ ਪੈਸਿਆਂ ਦੀਆਂ ਹੀ ਰਹਿ ਗਈਆਂ ਨੇ, ਉੱਥੇ ਹੀ ਹੁਣ ਇੱਕ ਹਾਥੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਅਕਸਰ ਹੀ ਕਿਹਾ ਜਾਂਦਾ ਹੈ ਕਿ ਆਪਣਿਆਂ ਅਤੇ ਬੇਗਾਨਿਆਂ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਕਿਸੇ ਬੰਦੇ ਤੇ ਮੁਸੀਬਤ ਪੈਂਦੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਾਥੀ ਹਸਪਤਾਲ ਵਿੱਚ ਜਾ ਰਿਹਾ ਏ। ਦਰਅਸਲ ਇਸ ਹਾਥੀ ਦਾ ਮਾਲਕ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਜਿਸ ਕਰਕੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ, ਪਰ ਉਸ ਵਿਅਕਤੀ ਦਾ ਹਸਪਤਾਲ ਵਿੱਚ ਕੋਈ ਵੀ ਪਤਾ ਲੈਣ ਨਹੀਂ ਆਇਆ। ਪਰ ਉਸ ਵਿਅਕਤੀ ਦਾ ਰੱਖਿਆ ਹੋਇਆ ਹਾਥੀ ਹਸਪਤਾਲ ਦੇ ਬਾਹਰ ਆ ਕੇ ਖੜ ਗਿਆ ਅਤੇ ਲਗਾਤਾਰ ਦੋ ਦਿਨ ਬਾਹਰ ਹੀ ਖੜਾ ਰਿਹਾ। ਜਦੋਂ ਹਸਪਤਾਲ ਨੇ ਪਤਾ ਕਰਵਾਇਆ ਕਿ ਇਹ ਹਾਥੀ ਕਿਸ ਦਾ ਹੈ ਅਤੇ ਇੱਥੇ ਕਿਉਂ ਖੜਾ ਹੈ, ਤਾਂ ਜਾ ਕੇ ਪਤਾ ਲੱਗਿਆ ਕਿ ਹਾਥੀ ਦਾ ਮਾਲਕ ਹਸਪਤਾਲ ਵਿੱਚ ਦਾਖਲ ਏ। ਫਿਰ ਹਾਥੀ ਦੇ ਮਾਲਕ ਦੀ ਘਰਵਾਲੀ ਆਈ ਅਤੇ ਉਸ ਨੂੰ ਹਸਪਤਾਲ ਦੇ ਵਾਰਡ ਵਿੱਚ ਆਪਣੇ ਮਾਲਕ ਨੂੰ ਮਿਲਵਾਉਣ ਲੈ ਕੇ ਗਈ। ਉਹ ਹਸਪਤਾਲ ਦੇ ਵਾਰਡ ਦੇ ਗੇਟ ਵਿੱਚ ਨੀਵਾਂ ਹੋ ਕੇ ਲੰਘਿਆ। ਸੋ ਇੱਕ ਜਾਨਵਰ ਨੇ ਸਿਖਾਈ ਰਿਸ਼ਤਿਆਂ ਦੀ ਅਹਿਮੀਅਤ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।